ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਅਧੀਨ ਅੱਜ ਅੰਮ੍ਰਿਤਸਰ ਵਿੱਚ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ। ਥਾਣਾ ਮੋਹਕਮਪੁਰਾ ਇਲਾਕੇ ਵਿੱਚ ਨਸ਼ਾ ਤਸਕਰ ਸਨੀ ਦੇ ਘਰ ਨੂੰ ਪੁਲਿਸ ਅਤੇ ਨਗਰ ਨਿਗਮ ਨੇ ਮਿਲ ਕੇ ਢਾਹ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਨੀ ਉੱਤੇ ਅੱਠ ਮਾਮਲੇ ਦਰਜ ਨੇ, ਜਿਸ ਵਿੱਚ ਚਾਰ ਮਾਮਲੇ ਐਨ ਡੀ ਪੀ ਐਸ ਐਕਟ ਅਧੀਨ, ਦੋ ਇਰਾਦਾ ਕਤਲ ਅਤੇ ਹੋਰ ਦੋ ਗੰਭੀਰ ਮਾਮਲੇ ਸ਼ਾਮਿਲ ਹਨ। ਸਨੀ ਇਸ ਵੇਲੇ ਭਗੌੜਾ ਹੈ ਤੇ ਪੁਲਿਸ ਵੱਲੋਂ ਉਸ ਦੀ ਤਲਾਸ਼ ਜਾਰੀ ਹੈ। ਇਸ ਦੌਰਾਨ ਹੋਰ ਕੀ ਕੁਝ ਹੋਇਆ, ਆਓ ਦੇਖਦੇ ਹਾਂ।
ਇਹ ਪੰਜ ਚਾਰ ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਿਆ ਵਾ। ਉਹ ਘਰ ਨਹੀਂ ਆਉਂਦਾ, ਨਾ ਘਰ ਵੜਦਾ ਈ।
ਭੈਣ ਜੀ, ਨਾਂ ਕੀ ਤੁਹਾਡਾ?
ਨਾ ਮੇਰਾ ਪਿਆ।
ਕਿਹੜਾ ਇਲਾਕਾ, ਕਿਹੜਾ ਇਲਾਕਾ ਹੈ?
ਇਹ ਤੁੰਗ ਤੁੰਗ ਪਾਈ
ਕੀ ਸਾਰਾ ਮਸਲਾ ਕੀ ਹੈ ਅੱਜ ਪੁਲਿਸ ਆਪਣਾ?
ਨੀਵੀਂ ਤੁੰਗ। ਬਸ ਸਾਰੇ ਜੋ ਕਹਿਣਾ ਮੈਂ ਕਹਿਤਾ ਸਰ।
ਨਹੀਂ, ਕੀ
ਨਹੀਂ, ਥੋੜੇ ਦੱਸ ਦਿਓ ਸਾਨੂੰ।
ਹਾਂ, ਪਤਾ ਨਹੀਂ ਮੈਨੂੰ ਹੁਣ ਕਾਹਤੋਂ ਢਾਉਣ ਦੀ, ਕਾਹਤੋਂ ਨਹੀਂ ਢਾਉਣ ਦੀ।
ਬਿਲਡਿੰਗ ਢਾਣ ਪੁਲਿਸ ਆਈ ਹੈ, ਕਿਉਂ ਢਾਣ ਆਈ?
ਤੁਹਾਡੇ ਬੇਟੇ ਤੇ ਇਲਜ਼ਾਮ ਲੱਗ ਰਹੇ?
ਹਾਂਜੀ, ਇਲਜ਼ਾਮ ਲਾਇਆ।
ਕੀ ਨਸ਼ਾ ਵੇਚਦਾ ਉਹ?
ਨਹੀਂ ਵੇਚਦਾ, ਉਹ ਨਹੀਂ ਵੇਚਦਾ।
ਕਿੰਨੀ ਉਮਰ ਉਹਦੀ?
ਉਮਰ ਹੋਣੀ ਨਹੀਂ ਪੰਜੀ ਸਾਲ।
ਕੀ ਨਾਂ ਕੀ ਉਹਦਾ?
ਸੰਨੀ।
ਤੇ ਕਿੱਥੇ ਇਸ ਵੇਲੇ, ਕਿੱਥੇ ਹੋ?
ਹੁਣ ਪਤਾ ਨਹੀਂ ਸਰ ਸਾਨੂੰ ਕਿੱਥੇ ਕਿੱਥੇ ਨੇ।
ਹਾਂਜੀ,
ਹਾਂ ਬਸ ਸਰ, ਬਸ ਕਰੋ, ਮੈਂ ਜੋ
ਥੋੜਾ ਮਾੜਾ
ਕੀ ਆਪਣਾ ਪਹਿਲੇ
ਉਹਨਾਂ ਨੇ ਕਹਿਣਾ ਕਹਿਤਾ।
ਦੱਸ ਦਿਓ, ਦੱਸ ਦਿਓ ਮਾੜਾ,
ਪਹਿਲੇ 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 ਪਰ
ਕੀ ਦੱਸੀਏ ਸਰ,
ਦੱਸੋਗੇ ਫੇਰ ਹੀ।
ਔਰ ਤੇ ਪਹਿਲੇ ਪਰਚੇ ਸੀ ਕੋਈ?
ਹੈਗੇ ਲੜਾਈ ਲੂੜੀ ਦੇ ਪਰਚੇ ਹੈਗੇ ਉਹਨਾਂ ਤੇ।
ਕਿਉਂ ਉਹ ਕਹਿੰਦੇ ਪੁਲਿਸ ਕਹਿੰਦੀ ਨਸ਼ਾ ਵੇਚਦੇ ਤਾਂ ਮਕਾਨ ਢਾਣੇ।
ਉਹ ਹੁਣ ਜੋ ਮਰਜ਼ੀ ਅਗਲੇ ਕਹਿਣ, ਹੁਣ ਉਹ ਜੋ ਮਰਜ਼ੀ ਕਹੀ ਜਾਣ, ਉਹਨਾਂ ਤੁਹਾਨੂੰ ਪਤਾ ਹੀ ਕਹਿਣਾ ਹੀ ਆ।
ਫਿਰ ਹੁਣ ਹੁਣ ਤੁਸੀਂ ਕਿੱਥੇ ਰਹੋਗੇ ਫਿਰ?
ਹੁਣ ਆਪਾਂ ਕਿੱਥੇ ਰਹਿਣਾ? ਉਹ ਤਾਂ ਹੀ ਬੇਨਤੀ ਕਰਨ ਦੀ ਵੀ ਸਾਡਾ ਨਾ ਘਰ ਢਾਓ। ਅਸੀਂ ਕਿੱਥੇ ਰਹਿਣਾ ਜੱਕ ਸਾਡੇ ਬੱਚੇ ਨਿੱਕੇ ਨਿੱਕੇ ਬੱਚੇ ਸਾਡੇ।
ਕੌਣ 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 ਫੈਮਿਲੀ ਚ ਤੁਹਾਡੀ ਰਹਿ ਰਿਹਾ?
ਅਸੀਂ ਦੋਨੇ ਨੌ ਸਾਸੀ ਰਹਿਣ ਡੀਆਂ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ, ਅਸੀਂ ਇਹੋ ਕਹਿੰਦੇ ਵੀ ਸਾਡਾ ਘਰ ਨਾ ਢਾਇਆ ਜਾਵੇ।
ਠੀਕ।
ਕਰਦਾ ਹੀ ਨਹੀਂ ਆ ਉਹ, ਉਹ ਨਹੀਂ ਕਰਦਾ। ਅਸੀਂ ਸਾਡੇ ਆਪਾਂ ਉਹ ਦੁਕਾਨ ਵੇਚੀ ਹੋਵੇ, ਸਾਡੀ ਦੁਕਾਨ ਜੋ ਉਹ ਵੇਚੀ, ਅਸੀਂ ਨੇ ਲਵ ਮੈਰਿਜ ਕਰਾਈ, ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ।
ਨਹੀਂ, ਹੁਣ ਤੁਹਾਡੇ
ਫੇਰ ਆਪਾਂ ਜਗ੍ਹਾ ਕਿੱਥੀਆਂ ਨੂੰ ਕੰਮ ਕਰ ਕਰ ਜਗ੍ਹਾ ਬਣਾਈ ਆਪਾਂ।
ਨਹੀਂ, ਅੱਜ ਹੁਣ ਤੁਹਾਡੀ ਅੰਦਰ ਚੱਲੀ ਸੀ, ਰੋਕਿਆ ਗਿਆ, ਕੀ ਇਹ ਸਾਰਾ ਮਸਲਾ?
ਹਾਂਜੀ ਹਾਂਜੀ, ਇਹ ਭੈਣ ਮੇਰੀ।
ਅੱਛਾ, ਕੀ ਮਸਲਾ?
ਹਾਂਜੀ, ਪਤਾ ਨਹੀਂ ਕਾਹਤੋਂ ਡੇ ਢਾਈ ਜਾਂਦੇ, ਕਾਹਤੋਂ ਨਹੀਂ ਢਾਉਂਦੇ।
ਕੀ ਤਾਂ ਜਾਣ ਨਹੀਂ ਦਿੰਦੇ ਤੁਹਾਨੂੰ?
ਨਹੀਂ ਨਹੀਂ, ਜਾਣ ਨੂੰ ਹੁਣ ਸਾਨੂੰ ਮਨਾ ਥੋੜ੍ਹਾ ਜਾਣ ਨੂੰ। ਉਹ ਤਾਂ ਢਾਉਂਦੇ।
ਇਲਾਕੇ ਮਕਾਨ ਢਾਣਾ, ਕੀ ਕਹਿਣਾ ਚਾਹੁੰਦੇ?
ਸਰ, ਇਹਦੇ ਵਾਸਤੇ ਮੇਰੇ ਸੀਨੀਅਰ ਦੱਸਣਗੇ, ਅਸੀਂ ਬਿਲਡਿੰਗ ਡਿਪਾਰਟਮੈਂਟ
ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਹੈਗੇ ਆਰਡਰ ਹੋਏ ਆ, ਉਹਦੇ ਨਸ਼ਿਆਂ ਵਿਰੁੱਧ ਜਿਹੜੀਆਂ ਕਾਰਵਾਈਆਂ ਚੱਲਣ ਡੀਆਂ, ਉੱਤੇ ਅਸੀਂ ਅੱਜ ਕਾਰਵਾਈ ਜਿਹੜੀ ਹੈਗੀ ਕਰਨ ਆਏ।
ਕਿਹੜੀ ਜਗ੍ਹਾ ਤੇ ਆਏ?
ਇਹ ਅਸੀਂ ਆਏ ਆ ਜੀ ਹੰਸਲੀ ਰੋਡ ਤੇ ਮੋਹਕਮਪੁਰੇ ਵਿਖੇ ਆ, ਤੇ ਇਸ ਕਰਕੇ ਉਹ ਕਾਰਵਾਈ ਕੀਤੀ ਜਾ
ਹਾਂਜੀ, ਕਿਸ ਕਿਸ ਵਿਅਕਤੀ ਦਾ ਮਕਾਨ ਹੈ ਜਿਹਦਾ ਢਾਇਆ ਜਾ ਰਿਹਾ?
ਇਹ ਜਿਹੜਾ ਹੈਗਾ ਵਾ ਸੰਨੀ ਸੰਨੀ ਗੁੱਲੇ ਦਾ ਨਾਮ ਦਾ ਹੈਗਾ।
ਇਹ ਨਸ਼ਾ ਵਗੈਰਾ ਵੇਚਦਾ?
ਹਾਂ, ਨਸ਼ਾ ਵਾਲਾ ਪੁਲਿਸ ਨੇ ਕਿਹਾ ਕਿ ਇਹ ਨਸ਼ਾ ਵੇਚਦਾ।
ਅੱਛਾ, ਤੇ ਤੁਸੀਂ ਤੁਹਾਡਾ ਡਿਪਾਰਟਮੈਂਟ ਕਿਹੜਾ?
ਕਿੰਨੇ
ਸਾਡਾ ਬਿਲਡਿੰਗ ਡਿਪਾਰਟਮੈਂਟ।
ਕਿੰਨ
ਤੇ ਕੀ ਨਾਂ ਤੁਹਾਡਾ ਜੀ?
ਰਮਨ ਕੁਮਾਰ।
कितने इसके ऊपर पर्चे थे पहले?
ਇਹ ਪੁਲਿਸ ਡਿਪਾਰਟਮੈਂਟ ਦੱਸ ਸਕਦਾ ਸਾਰੀ ਗੱਲ।
नहीं, आप बिल्डिंग ढा रहे हो, आपको कुछ दिया होगा।
ਹਾਂ, ਅਸੀਂ ਤੇ ਸ਼ਿਕਾਇਤ ਪ੍ਰਾਪਤ ਹੋਈ ਸੀ, ਉਹਦੇ ਸਿਲਸਿਲੇ ਦੇ ਵਿੱਚ ਹੀ ਅਸੀਂ ਜਿਹੜੀ ਇਹ ਕਾਰਵਾਈ ਕਰ।
ਠੀਕ
ਕਿੰਨੇ ਇਹਨਾਂ ਦੇ ਬਿਲਡਿੰਗਾਂ ਆਈਆਂ ਹੈ?
ਬਿਲਡਿੰਗਾਂ ਤੇ ਇੱਕ ਹੀ ਦਿਖਾਈ ਇਹਨਾਂ ਨੇ ਪਹਿਲਾਂ, ਜਿਹੜੀ ਸਾਨੂੰ ਸ਼ਿਕਾਇਤ ਮਿਲੀ ਸੀ, ਉਹਦੇ ਸਿਲਸਿਲੇ ਦੇ ਵਿੱਚ ਹੀ ਸਾਨੂੰ ਆਰਡਰ ਹੋਏ ਤੇ ਉਹ ਅਸੀਂ ਜਿਹੜਾ ਹੈਗਾ ਅੱਜ ਕਾਰਵਾਈ ਕਰ।
ਠੀਕ।
ਠੀਕ।
ਤਾਂ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਬੇਗੁਨਾਹ ਹੈ ਤੇ ਉਸ ਤੇ ਝੂਠੇ ਕੇਸ ਦਰਜ ਕੀਤੇ ਗਏ ਨੇ। ਉਹਨਾਂ ਨੇ ਪੁੱਛਿਆ ਹੈ ਕਿ ਜੇਕਰ ਉਹ ਦੋਸ਼ੀ ਹੈ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪਰ ਘਰ ਦੀ ਛੱਤ ਕਿਉਂ ਢਾਈ ਜਾ ਰਹੀ ਹੈ? ਪੁਲਿਸ ਕਮਿਸ਼ਨਰ ਨੇ ਮਾਮਲੇ ਤੇ ਵੱਡਾ ਬਿਆਨ ਦਿੰਦਿਆਂ ਕਿਹਾ ਹੈ ਕਿ ਜਿਹੜੇ ਵੀ ਵਿਅਕਤੀ ਡਰੱਗ ਮਨੀ ਨਾਲ ਘਰ ਜਾਂ ਕਾਰੋਬਾਰ ਬਣਾਉਂਦੇ ਨੇ, ਉਹਨਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ।
ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਆ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼, ਜਿਹਨੂੰ ਬਿਗ ਸਮਗਲਰਸ ਕਹਿੰਦੇ, ਉਹ ਬੜੇ ਫੜੇ ਗਏ ਆ। ਔਰ ਕਾਫੀ ਮਾਤਰਾ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤਕਰੀਬਨ ਨੱਬੇ ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ ਪਹਿਲੀ ਜਨਵਰੀ ਤੋਂ ਹੁਣ ਤੱਕ। ਇਸ ਤੋਂ ਇਲਾਵਾ ਡਰੱਗ ਮਨੀ ਵੀ ਤਕਰੀਬਨ ਅਸੀਂ ਕਾਫੀ ਦਿਨਾਂ 'ਚ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ, ਔਰ ਚੌਂਹਠ ਏ ਦੇ ਵਿੱਚ ਵੀ ਉਹੋ ਜਿਹੇ ਲੋਕ ਜਿਹੜੇ ਆ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਹੈ, ਉਹਦੇ ਜਿਹੜੀ ਪ੍ਰੋਵੀਜ਼ਨ ਹੈ ਚੌਂਹਠ ਏ ਦੀ, ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟ੍ਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ, ਇਲਾਜ ਕਰਾਈਦਾ। ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ। ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ, ਉਹ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ। ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਆ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number ਤੀਹ ਸੌ ਤੇਤੀ, ਤੁੰਗਪਾਈ ਬਟਾਲਾ ਰੋਡ, ਅੰਮ੍ਰਿਤਸਰ। ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ। ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਹਕਮਪੁਰੇ ਦਾ। ਉਸ ਤੋਂ ਬਾਅਦ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ, ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ, ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਆ, ਸਪੈਸ਼ਲੀ ਸਾਡੇ ਨੌਜਵਾਨ ਵੀ। ਤੋਂ ਅਸੀਂ ਸਾਰੇ ਜਿੱਥੇ ਸਖਤੀ ਹੈ ਪੂਰੀ ਇਨਫੋਰਸਮੈਂਟ ਤੇ, ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਏਗੀ ਗੌਰਮੈਂਟ।
ਭੁੱਲਰ ਸਾਹਿਬ, ਜਿਹੜੇ ਮਕਾਨ ਨੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤੇ ਜਾਏ ਤਾਂ ਕੀ ਸਹੀ ਨਹੀਂ ਜੀ?
ਦੇਖੋ ਭਾਈ ਸਾਹਿਬ, ਇਹ ਕਾਨੂੰਨ ਦੀਆਂ ਗੱਲਾਂ ਨੇ, ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਇਹਦੀ ਐਕਚੁਅਲੀ ਇਨਫੋਰਸਮੈਂਟ ਏਜੰਸੀ ਆ, ਕਸਟੋਡੀਅਨ ਉਹ ਨੇ, ਕਿਉਂਕਿ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ ਇਹ ਇਮਦਾਦ ਦਿੱਤੀ ਹੈ ਤੇ ਤੁਹਾਡੇ ਸਾਹਮਣੇ ਇਹ ਬੜਾ ਕਲੀਅਰ ਮੈਸੇਜ ਆ ਰਿਹਾ। ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪ ਛੁਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਰ ਇਹੀ ਹੋਏ।
ਸਰ, ਹੋਰ ਵੀ ਮਕਾਨ ਹੈਗੇ ਸਰ ਏਰੀਏ 'ਚ, ਹੋਰ ਵੀ ਹੈਗੇ ਉੱਥੇ ਡੀਲਰ?
ਨਹੀਂ, ਅੱਜ ਇਹੀ ਡੈਮੋਲੀਸ਼ਨ ਹੈਗੀ ਹੈ ਜੀ। ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਨੂੰ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ, ਤੇ ਉਹ ਤੇ ਕਾਰਵਾਈ ਅਸੀਂ ਕਰਵਾ।
ਸਰ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹੈ? ਲੋਕੀ ਆ ਰਹੀਆਂ ਨੇ ਸ਼ਿਕਾਇਤਾਂ ਤੁਹਾਡੇ ਕੋਲ, ਜਿਹੜਾ ਇੱਕ WhatsApp number government ਵੱਲੋਂ ਜਾਰੀ ਕੀਤਾ ਗਿਆ ਹੈ ਕਿ?
ਬਿਲਕੁਲ ਜੀ, ਸੇਫ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ ਔਰ ਕੁਝ ਚਲੋ ਦੋ ਚਾਰ ਪੰਜ ਪਰਸੈਂਟ ਕਿਸੇ ਨਿੱਜੀ ਰੰਜਿਸ਼ ਨਾਲ।
ਤਾਂ ਕਮਿਸ਼ਨਰ ਨੇ ਇਹ ਵੀ ਦੱਸਿਆ ਕਿ ਨਗਰ ਨਿਗਮ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਇਹ ਮਕਾਨ ਢਾਇਆ ਗਿਆ ਤੇ ਪੁਲਿਸ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਗਈ। ਨਾਲ ਹੀ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨਾਂ ਲਈ ਨਸ਼ਾ ਮੁਕਤੀ ਕੇਂਦਰ 'ਚ ਇਲਾਜ ਦੀ ਸਹੂਲਤ ਉਪਲਬਧ ਕਰਵਾਈ ਜਾ ਰਹੀ ਹੈ, ਤਾਂ ਜੋ ਨਸ਼ੇ ਕਰਨ ਵਾਲੇ ਲੋਕ ਸਿੱਧੇ ਰਸਤੇ ਆ ਸਕਣ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਪੰਜਾਬ ਸਰਕਾਰ ਦੀ ਇਸ ਮੁਹਿੰਮ ਬਾਰੇ ਤੇ ਬੁਲਡੋਜ਼ਰ ਕਾਰਵਾਈ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ ਹੁੰਦੀ, ਜਿੱਥੇ ਭੇੜੇ ਉਹ ਬੱਬਰ ਸ਼ੇਰਾਂ ਦੀ।
ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਨਿਊ ਜਰਸੀ ਸਪੋਰਟਸ ਕਲੱਬ ਕਰਵਾਉਣ ਜਾ ਰਿਹਾ ਹੈ ਕਬੱਡੀ ਕੱਪ ਦੋ ਹਜ਼ਾਰ ਪੱਚੀ।
ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ ਚੌਵੀ ਮਈ ਦਿਨ ਸ਼ਨੀਚਰਵਾਰ ਨੂੰ
ਸੈਰਾਵਲ ਬੋਰੋ ਹਾਲ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਪੰਜ ਓਪਨ ਇੰਟਰਨੈਸ਼ਨਲ ਦੀਆਂ ਟੀਮਾਂ, ਦੋ ਲੋਕਲ ਓਪਨ ਦੀਆਂ ਟੀਮਾਂ, ਦੋ ਰੱਸੇ ਦੀਆਂ ਟੀਮਾਂ ਆ ਰਹੀਆਂ ਹਨ।
ਚੌਵੀ ਮਈ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸੇਅਰਵਿਲ ਬੋਰੋ ਹਾਲ, ਇੱਕ ਸੌ ਸਤੱਤਰ ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ ਭਿੜਨਗੀਆਂ ਚੋਟੀ ਦੀਆਂ ਟੀਮਾਂ, ਪੈਣਗੀਆਂ ਰੇਡਾਂ, ਲੱਗਣਗੇ ਜੱਫੇ, ਨਾਮੀ ਕਬੱਡੀ ਖਿਡਾਰੀ ਦਿਖਾਉਣਗੇ ਮੈਦਾਨ 'ਚ ਜ਼ੋਰ।
ਚੌਵੀ ਮਈ ਨੂੰ
ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ
ਸੀਜ਼ਨ ਦਾ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ।
ਸਾਰੇ ਕਬੱਡੀ ਲਵਰਾਂ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਵਧਾਓ।
ਇਸ ਕਬੱਡੀ ਕੱਪ ਲਈ ਆਪ ਸਭ ਨੂੰ ਖੁੱਲਾ ਸੱਦਾ ਦਿੱਤਾ ਜਾਂਦਾ ਹੈ, ਸੋ ਪਹੁੰਚਣਾ ਨਾ ਭੁੱਲਣਾ ਚੌਵੀ ਮਈ ਦਿਨ ਸ਼ਨੀਵਾਰ ਨੂੰ ਸੇਅਰਵਿਲ ਬੋਰੋ ਹਾਲ, ਇੱਕ ਸੌ ਸਤੱਤਰ ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।